हम वो पापा का नाम नहीं आता, सीखना है मेरे को। तो आगे से हम ना पापा का नाम लिखना चाहेंगे। आगे आगे से क्या पता हमें फौजी बन जाए।
बेटा, ये है हिंदी वर्णमाला। क्या है? अब बोलो, हिंदी वर्णमाला का पहला शब्द क्या है? आ से अनार, आ से आम, ई से इमली, बड़ी ई से ईख, औ से उल्लू, औ से ऊन, र से, इसके बाद नहीं।
मेरे पास उड़ा उड़ा की कॉपी
मेरे पास नहीं है।
इसके बाद नहीं।
मेरे पास भी नहीं है।
और बच्चों को लेके आना और।
BetiBachaoBetiBachao। ਇਹ ਸਾਰੀਆਂ ਬੇਟੀਆਂ ਨੇ ਬਹੁਤ ਹੀ ਪੜ੍ਹਨ ਲਈ। ਮੈਂ ਸੋਨੀ ਬਾਈ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਤੁਹਾਡੇ ਆਪਣੇ ਚੈਨਲ Mahapunjab U.S.A ਤੇ। ਵਿੱਦਿਆ ਵਿਚਾਰੀ ਪਰਉਪਕਾਰੀ। ਵਿੱਦਿਆ ਵਿਚਾਰੀ ਦਾ ਜੋ ਸ਼ਬਦ ਇੱਕ ਮਤਲਬ ਹੈ ਕਿ ਜੇ ਵਿੱਦਿਆ ਦਾ ਵਿਚਾਰ ਕੀਤਾ ਜਾਵੇ ਤਾਂ ਹੀ ਅਸੀਂ ਪਰਉਪਕਾਰ ਕਰ ਸਕਦੇ ਹਾਂ, ਪਰ ਇੱਥੇ ਉਲਟਾ ਹੋ ਗਿਆ ਕਿ ਵਿੱਦਿਆ ਵਿਚਾਰੀ ਬਣੀ ਬੈਠੀ ਹੈ। ਅਸੀਂ ਖੜੇ ਹਾਂ ਜੀ ਲੁਧਿਆਣਾ ਸ਼ਹਿਰ ਦੇ ਬਹੁਤ ਹੀ ਮਸ਼ਹੂਰ ਏਰੀਆ ਦਿੱਲੀ ਰੋਡ ਦੇ ਉੱਤੇ ਸਥਿਤ ਸਮਰਾਲਾ ਚੌਕ, ਟਰਾਂਸਪੋਰਟ ਨਗਰ, ਇੱਕ ਬਹੁਤ ਹੀ ਗਰੀਬ ਪਰਿਵਾਰਾਂ ਦਾ ਗਰੀਬ ਏਰੀਆ, ਜਿੱਥੇ ਬੱਚਿਆਂ ਨੂੰ ਪੜ੍ਹਾਉਣ ਲਈ ਕੋਈ ਇੱਕ ਨੇਕ ਸੱਜਣ ਬੈਠੇ ਨੇ ਜਿਹੜੇ ਬੱਚਿਆਂ ਨੂੰ ਪੜ੍ਹਾਉਂਦੇ ਤੁਹਾਨੂੰ ਦਿਖ ਰਹੇ ਨੇ। ਅਸੀਂ ਆਏ ਹਾਂ ਇਹਨਾਂ ਨਾਲ ਗੱਲਬਾਤ ਕਰਨ, ਦੇਖਦੇ ਹਾਂ ਤੇ ਗੱਲਬਾਤ ਕਰਾਉਂਦੇ ਹਾਂ ਉਹਨਾਂ ਪੜ੍ਹਾਉਣ ਵਾਲੇ ਸੱਜਣਾਂ ਨਾਲ ਤੇ ਗੱਲਬਾਤ ਕਰਾਉਂਦੇ ਹਾਂ ਉਹਨਾਂ ਪੜ੍ਹਨ ਵਾਲੇ ਬੱਚਿਆਂ ਨਾਲ।
ਮੇਰਾ ਸਰ ਆਸ਼ੀਸ਼ ਗਾਬਾ ਨਾਮ ਹੈ, ਮੈਂ ਲੁਧਿਆਣੇ ਦਰੇਸੀ ਲੈਣਾ ਕਿਲੇ ਮੁੱਲੇ।
ਅੱਛਾ ਗਾਬਾ ਜੀ, ਤੁਸੀਂ ਇੱਥੋਂ ਕਾਫੀ ਦੂਰ ਰਹਿੰਦੇ ਹੋ ਤੇ ਫਿਰ ਇੱਥੇ ਕਿਵੇਂ ਬੱਚਿਆਂ ਨੂੰ ਪੜ੍ਹਾਉਣ ਲਈ ਆਉਂਦੇ ਆ, ਕੋਈ ਹੋਰ ਕੰਮ ਵੀ ਹੈ?
ਨਹੀਂ ਸਰ, ਮੈਂ ਜੋਬ ਕਰਦਾ ਐਕਚੁਅਲੀ, ਤੇ ਮੈਂ ਨਾ ਲੰਚ ਟਾਈਮ ਦੇ ਵਿੱਚ ਬੱਚਿਆਂ ਨੂੰ ਮਤਲਬ ਪੜ੍ਹਾਉਂਦਾ ਵਾ। ਘੰਟੇ ਦਾ ਲੰਚ ਟਾਈਮ ਹੁੰਦਾ, ਅੱਧੇ ਘੰਟੇ ਮੈਂ ਲੰਚ ਕਰਕੇ ਅੱਧੇ ਘੰਟੇ ਬੱਚਿਆਂ ਨੂੰ ਪੜ੍ਹਾਉਂਦਾ।
ਇਹ ਹੈ ਜੀ ਇੱਕ ਵਿੱਦਿਆ ਦੇਣ ਦਾ ਜਜ਼ਬਾ ਕਿ ਆਪਣੇ ਲੰਚ ਟਾਈਮ ਜੋ 1 ਘੰਟਾ ਮਿਲਦਾ, ਉਹਦੇ ਵਿੱਚੋਂ ਅੱਧਾ ਘੰਟਾ ਇਹਨਾਂ ਬੱਚਿਆਂ ਨੂੰ ਦਿੰਦੇ ਆ। ਦੂਸਰਾ ਇੱਕ ਤਾਂ ਜਜ਼ਬਾ ਵਿੱਦਿਆ ਦੇਣ ਵਾਲਿਆਂ ਦਾ, ਦੂਸਰਾ ਜਜ਼ਬਾ ਅਸੀਂ ਦੇਖਦੇ ਹਾਂ ਵਿੱਦਿਆ ਲੈਣ ਵਾਲਿਆਂ ਦਾ। ਇਹ ਜਿਹੜੇ ਬੱਚੇ ਨੇ,
ਮੈਨੂੰ ਇੰਨਾ ਪੜ੍ਹਨਾ ਨਹੀਂ ਆਉਂਦਾ, ਫਿਰ ਵੀ ਮੈਂ ਆਪਣੇ ਕੋਲੋਂ ਪੜ੍ਹਾ ਦੇਣਾ ਵਾ। ਮੈਂ ਕਿਹਾ ਚੱਲ ਕੋਈ ਗੱਲ ਨਹੀਂ।
ਕੀ ਨਾਮ ਹੈ ਬੇਟਾ ਤੁਹਾਡਾ?
ਖੁਸ਼ੀ।
ਪੜ੍ਹਨਾ ਚਾਹੁੰਦੇ ਹੋ?
हाँ।
ਤੇ ਤੁਹਾਡੇ ਮਾਤਾ ਪਿਤਾ ਚਾਹੁੰਦੇ ਨੇ ਤੁਹਾਡੇ ਬੱਚੇ ਵੀ ਤੁਹਾਡੀ ਪੜ੍ਹਾਈ ਹੈ ਜਿਹੜੀ ਉਹ ਪੂਰੀ ਹੋਵੇ?
ਚਾਹੁੰਦੇ हैं।
ਹੁਣ ਫਿਰ ਸਕੂਲ ਹੈ ਜਿਹੜਾ ਸਰਕਾਰੀ ਸਕੂਲ, ਤੁਸੀਂ ਜਾਂਦੇ ਨਹੀਂ?
नहीं।
ਕਿਉਂ ਨਹੀਂ? ਦਿਲ ਨਹੀਂ ਕਰਦਾ?
नहीं, दिल तो करता है, लेकिन हम लोग ना यहाँ पे आए हुए हैं तो फागण के बाद ना गांव चले जाएंगे, वहाँ पे मम्मी पढ़ाएगी, स्कूल लगाएगी।
वहाँ फिर ਪਤਾ ਨਹੀਂ ਨਾ, ਪੱਕਾ ਹੈ ਨਹੀਂ ਨਾ।
ਇਹ ਵੀ ਇੱਕ ਕੰਮਕਾਰ ਨਾਲ ਜੁੜੇ ਹੋਏ ਲੋਕਾਂ ਲਈ ਇੱਕ ਮਜਬੂਰੀ ਜਿਹੜੀ ਅੱਜ ਸਾਹਮਣੇ ਆਈ ਹੈ ਕਿ ਬੱਚੇ ਪੜ੍ਹਨਾ ਚਾਹੁੰਦੇ ਨੇ, ਸਰਕਾਰੀ ਸਕੂਲ 'ਚ ਜਾਣਗੇ, ਸਰਕਾਰੀ ਸਕੂਲ ਵਾਲੇ ਕਹਿੰਦੇ ਆ 2 ਮਹੀਨੇ ਤੁਸੀਂ ਕਿਤੇ ਰਹੇ, 3 ਮਹੀਨੇ ਕਿਤੇ ਰਹੇ, ਇਹ ਵੀ ਇੱਕ ਸਮੱਸਿਆ ਬਣ ਜਾਂਦੀ ਆ ਕਿ ਉਹ ਸਾਲਾਨਾ ਤਾਂ ਪੜ੍ਹਾਈ ਕਰ ਨਹੀਂ ਸਕਦੇ। ਤੇ ਇਹਨਾਂ ਨੇ ਕੰਮ ਕਰਨ ਲਈ ਆਏ ਆ, ਕੰਮ ਕਰਕੇ ਜਦੋਂ ਕੰਮ ਸਮਾਪਤ ਹੋ ਗਿਆ, ਪਤਾ ਨਹੀਂ ਕਿਹੜੇ ਸ਼ਹਿਰ, ਕਿਹੜੇ ਪਾਸੇ, ਕਿਸ ਇਲਾਕੇ ਦੇ ਵਿੱਚ ਚਲੇ ਜਾਣਾ। ਇਹ ਜਿਹੜਾ ਤੁਸੀਂ ਇਹ ਬੱਚਿਆਂ ਨੂੰ ਪੜ੍ਹਾਉਂਦੇ ਹੋ, ਤੁਹਾਨੂੰ ਲੱਗਦਾ ਹੈ ਕਿ ਵੀ ਇਹ ਬੱਚੇ ਪੜ੍ਹਨ 'ਚ ਦਿਲਚਸਪੀ ਰੱਖਦੇ ਨੇ?
ਸਰ, ਬਿਲਕੁਲ ਰੱਖਦੇ ਸਰ, ਇਹ ਤਾਂ ਬੱਚੇ ਸਾਰੇ ਲਾਇਕ ਨੇ, ਇਹ 'ਚ ਕੋਈ ਬੱਚਾ ਨਲਾਇਕ ਨਹੀਂ, ਸਭ ਬੱਚੇ ਲਾਇਕ ਨੇ, ਜਦ ਕਿ ਇਹ ਸਕੂਲ ਕਦੀ ਗਏ ਨਹੀਂ। ਮੈਂ ਤੇ ਫਸਟ, ਮੈਂ ਕਿੰਨੇ ਦਿਨੋਂ ਤੋਂ ਪੜ੍ਹਾ ਰਿਹਾ, ਮੈਂ ਪਹਿਲੇ ਕਦੀ ਨਹੀਂ ਪੜ੍ਹੇ। ਮਾੜਾ ਮੋਟਾ ਕਦੀ ਸਕੂਲ ਗਏ ਹੋਣਗੇ ਤਾਂ ਪੈਸੇ ਦੀ ਵਜ੍ਹਾ ਕਰਕੇ, ਦਿੱਕਤ ਕਰਕੇ ਛੁੱਟੀ, ਉਹਨਾਂ ਸਕੂਲ ਤੋਂ ਐਡਮਿਸ਼ਨ ਨਹੀਂ ਕਰਾ ਪਾਏ।
ਸੋ ਵੀਰਿਓ, ਜਿਹੜੇ ਗਾਬਾ ਜੀ ਸਪਸ਼ਟ ਕਹਿੰਦੇ ਆ ਵੀ ਮੈਂ ਕੋਈ ਟੀਚਰ ਨਹੀਂ, ਮੈਂ ਖੁਦ ਕੋਈ ਜ਼ਿਆਦਾ ਪੜ੍ਹਿਆ ਲਿਖਿਆ ਨਹੀਂ ਹੈ, ਪਰ ਫਿਰ ਵੀ ਮੈਂ ਇੱਕ ਵਿੱਦਿਆ ਦੇਣ ਦਾ ਯਤਨ ਕਰ ਰਿਹਾ। ਆ ਇਹਨਾਂ ਬੱਚਿਆਂ ਨੂੰ ਬਸਤੇ ਲੈ ਕੇ ਦਿੱਤੇ ਨੇ, ਆ ਇਹਨਾਂ ਦੇ ਬੈਠਣ ਲਈ ਸਟੂਲ, ਡੈਸਕ, ਕੱਪੜਾ ਵਿਛਿਆ ਹੋਇਆ। ਇਹੋ ਜਿਹੇ ਹਾਲਾਤਾਂ 'ਚ ਬੱਚੇ ਕਿਵੇਂ ਪੜ੍ਹਾਈ ਕਰਨਗੇ? ਵੀ ਤੁਸੀਂ 2 ਮਹੀਨੇ 4 ਮਹੀਨੇ ਬਾਅਦ ਇੱਥੋਂ ਚਲੇ ਜਾਂਦੇ ਹੋ, ਫਿਰ ਇੱਥੇ ਪੜ੍ਹਾਈ ਲਗਾਤਾਰ ਨਹੀਂ ਹੋ ਸਕਦੀ, ਪਰ ਪੜ੍ਹਨ ਨੂੰ ਤਾਂ ਦਿਲ ਕਰਦਾ ਨਾ।
ਆ ਦੇਖੋ ਜੀ, ਚਾਹੇ ਲਿਖਣਾ ਵੀ ਨਹੀਂ ਆਉਂਦਾ, ਕੱਢਣਾ ਵੀ ਨਹੀਂ ਆਉਂਦਾ, ਫੇਰ ਤੋਂ
ਹੁਣ ਫਿਰ ਤੁਹਾਨੂੰ ਜੋ ਸਮੱਸਿਆ ਆ ਰਹੀਆਂ ਨੇ ਉਹ ਕਾਪੀਆਂ ਕਿਤਾਬਾਂ ਦੀਆਂ?
मेरे पास बुक नहीं है। हम वो पापा का नाम नहीं आता, सीखना है मेरे को, तो आगे से हम ना पापा का नाम लिखना चाहेंगे, आगे आगे से क्या पता हमें फौजी बन जाए।
ਲਿਖਣਾ ਲਿਖ सीखना है। बेटा, तुम मेरी
कॉपी नहीं है।
मेरे पास नहीं है।
इसके बाद
मेरे पास भी नहीं है।
तीन बच्चों के मेरे
और बच्चे, और बच्चों को लेके आना और देंगे सारे।
BetiBachaoBetiBachao, ਇਹ ਸਾਰੀਆਂ ਬੇਟੀਆਂ ਨੇ। ਹਾਂਜੀ, ਇਹ ਬੱਚੇ ਪੜ੍ਹਨਾ ਚਾਹੁੰਦੇ ਨੇ, ਸਕੂਲ ਜਾਣਾ ਇਹਨਾਂ ਦੀ ਮਜਬੂਰੀ। ਸਾਰੇ ਦੇ ਦਿਮਾਗ ਦੇ ਵਿੱਚ ਹੁੰਦਾ ਕਿ ਸਰਕਾਰੀ ਸਕੂਲ ਚਲੇ ਜਾਣਾ। ਸਰਕਾਰੀ ਸਕੂਲ ਜਾਣਾ ਮਜਬੂਰੀ ਆ, ਕਿਉਂਕਿ ਇਹ ਲਗਾਤਾਰ ਪੜ੍ਹਾਈ ਨਹੀਂ ਰੱਖ ਸਕਦੇ। ਜਦੋਂ ਜਦੋਂ ਲਗਾਤਾਰ ਇਹ ਉਸ ਸ਼ਹਿਰ ਦੇ ਵਿੱਚ ਨਹੀਂ ਰਹਿਣਾ, ਉਸ ਸਕੂਲ ਦੇ ਵਿੱਚ ਹਾਜ਼ਰੀ ਨਹੀਂ ਲੱਗ ਸਕਦੀ। ਪਰ ਇਹ ਬੱਚਿਆਂ ਦੇ ਪੜ੍ਹਨ ਦਾ ਮਕਸਦ ਇਹ ਹੈ ਕਿ ਸਾਨੂੰ ਕੁਛ ਨਾ ਕੁਛ ਲਿਖਣਾ ਆ ਜਾਵੇ। ਹੁਣ ਬੇਟੀ ਨੇ ਇੱਕ ਕਿਹਾ ਕਿ ਮੈਨੂੰ
मेरे को हम ना हम वो पापा का नाम नहीं आता, सीखना है मेरे को, तो आगे से हम ना पापा का नाम लिखना चाहेंगे, आगे आगे से क्या पता हमें फौजी बन जाए।
लिखना लिख सीखना है। बेटा, तुम मेरी
ਦੇਖ ਲਓ ਜੀ, ਬੇਟੀ ਦੀ ਅੱਜ ਕਿੰਨਾ ਹਾਲਾਤਾਂ ਦੇ ਵਿੱਚ ਸਭ ਤੋਂ ਪਹਿਲੀ ਮੰਗ ਕੀ ਹੈ ਕਿ ਮੈਨੂੰ ਮੇਰੇ ਪਾਪਾ ਦਾ ਨਾਮ ਨਹੀਂ ਲਿਖਣਾ ਆਉਂਦਾ, ਮੈਨੂੰ ਮੇਰੇ ਪਾਪਾ ਦਾ ਨਾਮ ਨਹੀਂ ਲਿਖਣਾ ਆਉਂਦਾ, ਆਪਣਾ ਨਾਮ ਲਿਖਣਾ ਸਿੱਖ ਲਿਆ। ਉਹ ਕਹਿੰਦੇ ਕੀ ਪਤਾ ਮੈਂ ਪੜ੍ਹ ਲਿਖ ਕੇ ਫੌਜੀ ਬਣ ਜਾਵਾਂ।
ਇਹ ਹੈ ਸਾਡੇ ਦੇਸ਼ ਦਾ ਭਵਿੱਖ। ਸਾਡੇ ਦੇਸ਼ ਦਾ ਸਲੋਗਨ ਚਲਾਇਆ ਸਾਡੇ ਮਾਣਯੋਗ ਪ੍ਰਧਾਨ ਮੰਤਰੀ ਜੀ ਨੇ, ਬੇਟੀ ਬਚਾਓ ਬੇਟੀ ਪੜ੍ਹਾਓ। ਜਿਹੜੇ ਹਾਲਾਤ ਅੱਜ ਇਹ ਬੇਟੀਆਂ ਮੂੰਹੋਂ ਬੋਲਦੀਆਂ ਨੇ ਜਾਂ ਸਾਨੂੰ ਦਿਖ ਰਹੇ ਆ ਜਾਂ ਕੈਮਰੇ ਦੀ ਅੱਖ ਨਾਲ ਤੁਹਾਨੂੰ ਦਿਖਾਇਆ, ਇੱਦਾਂ ਤਾਂ ਇਹ ਬੇਟੀਆਂ ਬਚਾਈਆਂ ਜਾਂ ਪੜ੍ਹਾਈਆਂ ਨਹੀਂ ਜਾ ਸਕਦੀਆਂ।
ਹਾਂਜੀ, ਬਾਕੀ ਗੱਲ ਠੀਕ ਹੈ।
ਕੋਈ ਬੱਚਾ ਕਹਿੰਦਾ ਕਿ ਮੈਂ ਮਾਸਟਰ ਬਣਨਾ, ਕੋਈ ਕਹਿੰਦਾ ਮੈਂ ਡਾਕਟਰ ਬਣਨਾ, ਕੋਈ ਕਹਿੰਦਾ ਮੈਂ ਫੌਜੀ ਬਣਨਾ। ਇੱਦਾਂ ਇਹਨਾਂ ਹਾਲਾਤਾਂ ਦੇ ਵਿੱਚ ਤਾਂ ਕੁਛ ਨਹੀਂ ਬਣਿਆ ਜਾਣਾ।
ਹਾਂਜੀ ਹਾਂਜੀ।
ਇਹਨਾਂ ਹਾਲਾਤਾਂ ਵਿੱਚ ਤਾਂ ਇੱਕ ਚੰਗੇ ਨਾਗਰਿਕ ਬਣਿਆ ਜਾਵੇ, ਉਹ ਵੀ ਬਹੁਤ ਵੱਡੀ ਗੱਲ ਆ।
ਬਸ ਇੰਨਾ ਹੀ।
ਉਹ ਵੀ ਬਹੁਤ ਵੱਡੀ ਗੱਲ ਆ।
ਇੰਨੀ ਵੱਡੀ ਗੱਲ ਹੈ ਜੀ। ਠੀਕ ਹੈ, ਠੀਕ ਹੈ।
ਜਿਹੜੇ ਜਿਹੜੇ ਵੀ ਵੀਰ ਸਾਡੀ ਵੀਡੀਓ ਦੇਖਦੇ ਆ, ਉਹ ਸਾਡੇ ਨਾਲ ਕੰਟੈਕਟ ਕਰ ਲੈਣ ਕਿ ਇਹਨਾਂ ਬੱਚਿਆਂ ਦੀ ਕੋਈ ਬਹੁਤੀ ਵੱਡੀ ਮੰਗ ਨਹੀਂ ਹੈ। ਇਹਨਾਂ ਨੇ ਸਿਰਫ ਆਪਣੀ ਪੜ੍ਹਾਈ ਦੀਆਂ ਜ਼ਰੂਰਤ ਦੀਆਂ ਚੀਜ਼ਾਂ ਮੰਗੀਆਂ ਨੇ, ਜੋ ਇਹਨਾਂ ਨੂੰ ਦੇ ਦਿੱਤੀਆਂ ਜਾਣ, ਜਿਹਦੇ ਵਿੱਚ ਇਹ ਕਾਪੀਆਂ ਨੇ, ਕਿਤਾਬਾਂ ਨੇ ਜਾਂ ਪੈਨ ਨੇ, ਕਿਉਂਕਿ ਸਕੂਲ ਤਾਂ ਬੱਚੇ ਜਾਂਦੇ ਨਹੀਂ ਹੈ। ਆਹ ਬੈਗ ਨੇ, ਉਹ ਇਹਨਾਂ ਦੇ ਕੋਲ ਹੈਗੇ ਨੇ। ਤੇ ਵੀਰ ਜੀ ਗਾਬਾ ਸਾਹਿਬ ਹੈ, ਉਹ ਇਹਨਾਂ ਨੂੰ ਬਿਲਕੁਲ ਆਪਣੇ ਰੋਟੀ ਦੇ, ਆਪਣੇ ਦੁਪਹਿਰ ਦੇ ਖਾਣੇ ਦੇ ਵਿੱਚੋਂ ਟਾਈਮ ਕੱਢ ਕੇ ਇਹਨਾਂ ਨੂੰ ਪੜ੍ਹਾ ਰਹੇ ਨੇ। ਅਸੀਂ ਧੰਨਵਾਦੀ ਹਾਂ ਇਹੋ ਜਿਹੇ ਵਧੀਆ ਲੋਕਾਂ ਦਾ, ਜਿਨ੍ਹਾਂ ਨੇ ਆਪਣੇ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਇਹਨਾਂ ਬੱਚਿਆਂ ਦੀ ਜ਼ਿੰਦਗੀ ਬਣਾਉਣ ਦਾ ਸੋਚਿਆ। ਅੱਛਾ ਜੀ ਗਾਬਾ ਸਾਹਿਬ, ਬਹੁਤ ਧੰਨਵਾਦ ਜੀ। ਮਾਸਟਰ ਜੀ।
ਮਹਾਰਾਜ ਬੋਲਿਓ।
ਦੁਬਾਰਾ ਬੁਲਾਇਓ ਉਸ।
ये है हिंदी वर्णमाला। क्या है? अब बोलो, हिंदी वर्णमाला का पहला शब्द क्या है? आ से अनार, आ से आम, ई से इमली, बड़ी ई से ईख, औ से उल्लू, औ से ऊन, र।